ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਤੇ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਹੈ, ਸੋ ਜ਼ਿਆਦਾ ਟੈਨਸ਼ਨਾਂ ਦੇ ਨਾਲ ਘਿਰੇ ਹੋਏ ਆ, ਕੁਝ ਸਮਝ ਨਹੀਂ ਲੱਗਦੀ, ਸੋ ਨਾ ਹੀ ਪਰਮਾਤਮਾ ਦੀ ਤਰਫ ਦਿਲ ਕਰਦਾ ਹੈ ਤੁਰਨ ਨੂੰ, ਬਸ ਹਿੰਮਤ ਜੀ ਹਾਰ ਕੇ ਬੈਠ ਚੁੱਕੇ ਆ। ਸੋ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਝ ਹੋ ਰਿਹਾ ਆ, ਲੱਗਦਾ ਹੈ ਕਿ ਅਸੀਂ ਜ਼ਿੰਦਗੀ ਤੋਂ ਪਰੇਸ਼ਾਨ ਹੋ ਗਏ ਆ, ਕੋਈ ਰੱਬ ਨਾਮ ਦੀ ਚੀਜ਼ ਹੀ ਨਹੀਂ ਹੈ। ਸੋ ਜਦੋਂ ਪਰੇਸ਼ਾਨੀ ਹੁੰਦੀ ਆ ਤੇ ਇਨਸਾਨ ਇਹੀ ਦਿਮਾਗ ਵਿੱਚ ਸੋਚ ਲੈਂਦਾ ਹੈ ਕਿ ਪਰਮਾਤਮਾ ਨਹੀਂ, ਜਿਹੜੇ ਮਾੜੇ ਕਰਮ ਕਰਦੇ ਉਹਨਾਂ ਦਾ ਰੱਬ ਹੈ, ਉਹਨਾਂ ਨਾਲ ਸਭ ਕੁਝ ਸਹੀ ਹੁੰਦਾ ਹੈ, ਪਰ ਸਾਡੇ ਨਾਲ ਸਹੀ ਨਹੀਂ ਹੁੰਦਾ। ਅਸੀਂ ਰੱਬ ਨੂੰ ਤਾਂ ਮੰਨਦੇ ਪਰ ਉਹਦੀ ਕਿਰਪਾ ਨਹੀਂ ਹੈ। ਸੋ ਇਹ ਮਨ ਵਿੱਚੋਂ ਭਰਮ ਭੁਲੇਖਾ ਆਪਾਂ ਅੱਜ ਦੀ ਵੀਡੀਓ ਰਾਹੀਂ ਕੱਢਣਾ ਹੈ ਤੇ ਇਹਦੇ ਲਈ ਸਾਨੂੰ ਕਰਨਾ ਕੀ ਚਾਹੀਦਾ ਜਿਹਦੇ ਨਾਲ ਇਹ ਸਭ ਕੁਛ ਹੀ ਸਹੀ ਕਰ ਲਈਏ। ਸੋ ਇਹਦੇ ਲਈ ਕੀ ਕੀ ਕਰਨਾ ਚਾਹੀਦਾ ਹੈ, ਸੋ ਆਪਾਂ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਇੱਕ ਕਰਾਂਗੇ ਜੀ। ਸੋ ਬਾਕੀ ਅਸੀਂ ਉਮੀਦ ਕਰਦੇ ਹਾਂ, ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਚੈਨਲ ਦੇ ਨਾਲ ਜੁੜੇ ਹੋ, ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ ਤੇ ਅਮਲ ਵੀ ਜ਼ਰੂਰ ਕਰਦੇ ਹੋਵੋਗੇ, ਕਿਉਂਕਿ ਹਰ ਰੋਜ਼ ਉਹੀ ਉਹ ਕਰਮ ਕਰ ਸਕਦਾ ਜਿਹਨੂੰ ਚੰਗਾ ਲੱਗਦਾ ਹੈ, ਜਿਹੜਾ ਆਪਣੇ ਆਪ ਨੂੰ ਬਦਲਣਾ ਚਾਹੁੰਦਾ, ਚੇਂਜ ਕਰਨਾ ਚਾਹੁੰਦਾ ਹੈ। ਸੋ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਕਮੈਂਟ ਕਰਦੇ ਹੋ। ਸੋ ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ। ਸੋ ਇਹੀ ਅਰਦਾਸ ਹਮੇਸ਼ਾ ਕਰਿਆ ਕਰੋ। ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ, ਉਹ ਅੱਜ ਨਾ ਕੱਲ੍ਹ ਸੁਣਦਾ ਜ਼ਰੂਰ ਹੈ। ਸੋ ਹਮੇਸ਼ਾ ਹੀ ਜਦੋਂ ਅਸੀਂ ਥੋੜ੍ਹੀ ਸੋਚ ਵਿਚਾਰ ਕਰਾਂਗੇ, ਗਹਿਰਾਈ ਦੇ ਨਾਲ ਇਹਨਾਂ ਗੱਲਾਂ 'ਤੇ ਵਿਚਾਰ ਕਰਾਂਗੇ ਤੇ ਤੁਹਾਨੂੰ ਕਾਫੀ ਗੱਲਾਂ ਦੇ ਜਵਾਬ ਆਪਣੇ ਆਪ ਮਿਲ ਜਾਣਗੇ। ਸੋ ਇਹ ਗੱਲਾਂ ਨੂੰ ਅਜਮਾਉਣਾ ਚਾਹੀਏ, ਇੱਕ ਵਾਰ ਇਹ ਕਦਮ ਵੀ ਚੱਕ ਕੇ ਦੇਖਣਾ ਚਾਹੀਦਾ ਆ। ਸੋ ਆਪਣੇ ਆਪ ਨਾਲ ਸਵਾਲ ਕਰੋ, ਮਨ ਨੂੰ ਸ਼ਾਂਤ ਕਰਕੇ ਆਪਣੇ ਆਪ ਨਾਲ ਵਿਚਾਰ ਕਰਨੀ ਸ਼ੁਰੂ ਕਰੋ ਤੇ ਤੁਹਾਨੂੰ ਅੰਦਰੋਂ ਹੀ ਪਰਮਾਤਮਾ ਆਵਾਜ਼ ਦੇਣੀ ਸ਼ੁਰੂ ਕਰ ਦੇਵੇਗਾ। ਸੋ ਇਹ ਗੱਲਾਂ ਬਹੁਤ ਆਸਾਨ ਉਦੋਂ ਲੱਗਦੀਆਂ ਆ ਜਦੋਂ ਅਸੀਂ ਇਹਨਾਂ ਗੱਲਾਂ ਨੂੰ ਸਮਝ ਲੈਂਦੇ ਹਾਂ, ਜਦੋਂ ਸਮਝਦੇ ਨਹੀਂ ਇਹ ਔਖਾ ਲੱਗਦਾ ਆ। ਹੁਣ ਸੁਣਨ ਵਾਲਾ ਕੀ ਕਹੇਗਾ ਕਿ ਹਾਂ, ਅਸੀਂ ਨਹੀਂ ਇਹ ਕੰਮ ਕਰ ਸਕਦੇ ਕਿਉਂਕਿ ਅਸੀਂ ਇੰਨੀ ਸੇਵਾ ਨਹੀਂ ਕਰ ਸਕਦੇ, ਇਹਦੇ ਲਈ ਤਪੱਸਿਆ ਕਰਨ ਦੀ ਜ਼ਰੂਰਤ ਆ, ਇਸ ਕਰਕੇ ਫਿਰ ਹੀ ਇਹ ਸਭ ਗੱਲਾਂ ਸਾਡੇ ਨਾਲ ਹੋ ਸਕਦੀਆਂ ਆ, ਅਸੀਂ ਇਹਨਾਂ ਗੱਲਾਂ ਨੂੰ ਸਮਝ ਸਕਦੇ ਹਾਂ। ਸੋ ਇਹਦੇ ਲਈ ਬਹੁਤ ਜ਼ਿਆਦਾ ਤਪੱਸਿਆ ਤਾਂ ਨਹੀਂ, ਪਰ ਮਨ ਸਾਫ਼ ਅਤੇ ਪਰਮਾਤਮਾ ਦਾ ਸ਼ੁਕਰਾਨਾ ਹਮੇਸ਼ਾ ਹੀ ਸਬਰ ਕਰਕੇ ਇੱਕ ਦਰਦੇ ਹੋ ਕੇ ਬੈਠ ਜਾਣਾ ਚਾਹੀਦਾ ਆ ਅਤੇ ਤੁਹਾਨੂੰ ਇਹ ਸਭ ਗੱਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਅਤੇ ਤੁਹਾਨੂੰ ਬੜਾ ਬਾਅਦ ਵਿੱਚ ਆਸਾਨ ਲੱਗੇਗਾ ਦੂਸਰੇ ਨੂੰ ਦੱਸਣਾ ਕਿ ਤੁਸੀਂ ਵੀ ਆਹ ਕਰਮ ਕਰਕੇ ਦੇਖੋ, ਇਹਦਾ ਆਹ ਫਾਇਦਾ ਹੈ।
ਸੋ ਕਰ ਇਨਸਾਨ ਸਭ ਕੁਛ ਸਕਦਾ, ਸਾਰਿਆਂ ਨੂੰ ਇੱਕ ਜਿਹਾ ਬਣਾਇਆ ਹੈ, ਬੋਲ ਸਕਦੇ ਹਾਂ, ਸੁਣ ਸਕਦੇ ਹਾਂ, ਹਰ ਇੱਕ ਕੰਮ ਆਪਣੀ ਸੋਝੀ ਦੇ ਨਾਲ ਕਰ ਸਕਦੇ ਹਾਂ, ਤਾਂ ਫਿਰ ਅਸੀਂ ਕੀ ਇਸ ਗੁਣ ਨੂੰ ਪਹਿਚਾਣ ਨਹੀਂ ਸਕਦੇ? ਸੋ ਇਹ ਵੀ ਸਭ ਕੁਛ ਕਰ ਸਕਦੇ ਹਾਂ, ਇੱਕ ਹਿੰਮਤ, ਇੱਕ ਕੋਸ਼ਿਸ਼ ਕਰਨੀ ਪਵੇਗੀ ਤੁਹਾਨੂੰ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਪਹਿਲਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਰਾਤ ਨੂੰ ਸੁਪਨੇ ਵਿੱਚ ਆਪਣੇ ਆਪ ਹੱਥ ਤੇ ਮਹਿੰਦੀ ਲੱਗ ਜਾਂਦੀ ਹੈ, ਇਹਦਾ ਕਾਰਨ ਦੱਸੋ, ਅਸੀਂ ਪੀਰਾਂ ਨੂੰ ਨਹੀਂ ਮੰਨਦੇ। ਸੋ ਜੇਕਰ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਨਹੀਂ ਕਰਦੇ, ਹੋਰ ਤਾਂ ਦੇਵੀ ਦੇਵਤੇ ਦੀ ਕਿਸੇ ਦੀ ਸੇਵਾ ਕਰਦੇ ਹੋਵੋਗੇ, ਇੱਕ ਰਸਮ ਹੀ ਹੁੰਦੀ ਆ। ਸੋ ਜੇਕਰ ਤੁਹਾਨੂੰ ਇਹੋ ਜਿਹੀ ਕੋਈ ਵੀ ਵਿਚਾਰ ਆਉਂਦੀ ਹੈ ਤਾਂ ਤੁਸੀਂ ਜਦੋਂ ਉਹ ਮਾਲਕ ਦਾ ਦਿਨ ਆਉਂਦਾ ਹੈ, ਜਿਹਦੀ ਵੀ ਸੇਵਾ ਕਰਦੇ ਆ, ਤੇ ਉੱਥੇ ਮਹਿੰਦੀ ਦੀ ਰਸਮ ਛੋਟੀ ਜਿਹੀ ਜ਼ਰੂਰ ਕਰ ਲਿਆ ਕਰੋ, ਜਾਂ ਕਿਸੇ ਕੰਜਕ ਦੇ ਹੱਥ 'ਤੇ ਤੁਸੀਂ ਮਹਿੰਦੀ ਛੋਟੀ ਬੱਚੀ ਦੇ ਲਾ ਸਕਦੇ ਆ, ਜੇਕਰ ਇਹ ਸੁਪਨਾ ਤੁਹਾਨੂੰ ਇਸ ਤਰ੍ਹਾਂ ਆਉਂਦਾ ਹੈ। ਸੋ ਬਾਕੀ ਨੋਰਮਲ ਸੁਪਨੇ ਵੀ ਬਹੁਤ ਆਉਂਦੇ ਆ, ਕਿਉਂਕਿ ਜਦੋਂ ਅਸੀਂ ਚੰਗੇ ਪਾਸੇ ਨੂੰ ਤੁਰਨ ਲੱਗਦੇ ਹਾਂ ਤਾਂ ਬਹੁਤ ਗੱਲਾਂ ਆਉਂਦੀਆਂ ਜਾਂਦੀਆਂ ਸੁਪਨੇ ਰਾਹੀਂ। ਸੋ ਜਿਨ੍ਹਾਂ ਦਾ ਕੋਈ ਮਤਲਬ ਵੀ ਨਹੀਂ ਹੁੰਦਾ, ਉਹ ਵੀ ਸੁਪਨੇ ਰਾਹੀਂ ਦਿਸਦਾ ਹੈ। ਸੋ ਕਿਉਂਕਿ ਇਹ ਸਭ ਇਸ ਲਈ ਹੁੰਦਾ ਹੈ, ਜੇਕਰ ਪਰਮਾਤਮਾ ਸਾਰਾ ਕੁਛ ਪਹਿਲਾਂ ਤੋਂ ਹੀ ਸਾਰਾ ਕੁਛ ਸਹੀ ਦਿਖਾਉਣ ਲੱਗ ਪਵੇ, ਇੱਕਦਮ ਸਾਰਾ ਕੁਛ ਤੁਹਾਨੂੰ ਬਿਨਾਂ ਸੇਵਾ ਕੀਤਿਆਂ ਹੀ ਦਿਸਣ ਲੱਗ ਪਵੇ, ਤਾਂ ਇਸ ਤਰ੍ਹਾਂ ਇਨਸਾਨ ਦਾ ਦਿਮਾਗ ਵੀ ਕਹਿੰਦੇ ਆ ਕਿ ਹਿੱਲ ਸਕਦਾ ਹੈ, ਕਿਉਂਕਿ ਇਹ ਚਾਲ ਚੱਲਣੀ ਬਹੁਤ ਔਖੀ ਹੈ ਪਰਮਾਤਮਾ ਦੀ। ਸੋ ਇਸ ਕਰਕੇ ਪਰਮਾਤਮਾ ਪਹਿਲਾਂ ਇੱਧਰ ਉੱਧਰ ਦੀਆਂ ਗੱਲਾਂ, ਥੋੜ੍ਹੇ ਬਹੁਤ ਸੁਪਨੇ ਜ਼ਰੂਰ ਦਿਖਾਉਣੇ ਸ਼ੁਰੂ ਕਰਦਾ ਕਿ ਹੌਲੀ ਹੌਲੀ ਦਿਮਾਗ ਜਿਹੜਾ ਉਸ ਤਰੀਕੇ ਦਾ ਹੋ ਜਾਵੇ, ਸਹਿਣ ਸ਼ਕਤੀ ਵੱਧ ਜਾਵੇ। ਸੋ ਫਿਰ ਹੌਲੀ ਹੌਲੀ ਇਸੇ ਤਰ੍ਹਾਂ ਕਰਦੇ ਕਰਦੇ ਉਸ ਮੰਜ਼ਿਲ ਤੱਕ ਜਿਸ ਦਿਨ ਪਹੁੰਚ ਜਾਓਗੇ ਤੇ ਮਾਲਕ ਜੋ ਹੋਣ ਵਾਲਾ ਹੈ ਉਹ ਪਹਿਲਾਂ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੇਰਾ ਨਾਮ ਮਨਜੀਤ ਕੌਰ ਹੈ ਜੀ, ਮੈਂ ਤੁਹਾਡੀਆਂ ਵੀਡੀਓ ਹਰ ਰੋਜ਼ ਸੁਣਦੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਤੁਸੀਂ ਬਹੁਤ ਹੀ ਵਧੀਆ ਢੰਗ ਦੇ ਨਾਲ ਹਰ ਇੱਕ ਗੱਲ ਸਮਝਾਉਂਦੇ ਹੋ, ਹਰ ਇੱਕ ਕਮੈਂਟ ਬੜੇ ਹੀ ਵਧੀਆ ਤਰੀਕੇ ਨਾਲ ਸਮਝਾ ਦਿੰਦੇ ਹੋ। ਸੋ ਬਹੁਤ ਬਹੁਤ ਧੰਨਵਾਦ ਕਹਿੰਦੇ ਨੇ। ਸੋ ਵੈਸੇ ਕਮੈਂਟ ਕਾਫੀ ਵੱਡਾ ਹੈ। ਸੋ ਇੱਥੇ ਧੰਨਵਾਦ ਤਾਂ ਅਸੀਂ ਤੁਹਾਡਾ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਤਾਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਆ। ਸੋ ਵੀਡੀਓ ਨੂੰ ਸੁਣ ਲਓਗੇ, ਸੁਣ ਕੇ ਸਮਝ ਲਓਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ। ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਗੱਲ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੀਏ, ਗੱਲ ਸਮਝ ਵਿੱਚ ਹੀ ਨਾ ਆਈ ਤਾਂ ਫਿਰ ਦੱਸੀ ਦਾ ਫਾਇਦਾ ਨਹੀਂ। ਸੋ ਇੱਕ ਕਹਿੰਦੇ ਕਿ ਕੋਈ ਵੀ ਕੰਮ ਕਰਨ ਲੱਗੇ ਆਲਸ ਨਹੀਂ ਕਰਨਾ ਚਾਹੀਦਾ, ਟਾਈਮ ਪਾਸ ਨਹੀਂ ਕਰਨਾ ਚਾਹੀਦਾ, ਦਿਲ ਤੋਂ ਕੋਈ ਵੀ ਕੰਮ ਕਰਨਾ ਚਾਹੀਦਾ ਆ ਅਤੇ ਉਹ ਕੰਮ ਕੀਤਾ ਸਫਲ ਹੁੰਦਾ ਹੈ। ਸੋ ਜੇਕਰ ਅਸੀਂ ਦਿਲ ਤੋਂ ਵੀਡੀਓ ਬਣਾਉਂਦੇ ਹਾਂ, ਚੰਗੀ ਤਰ੍ਹਾਂ ਸਮਝਾਉਂਦੇ ਹਾਂ, ਤਾਂ ਸਾਡੇ ਮਨ ਨੂੰ ਖੁਸ਼ੀ ਹੁੰਦੀ ਕਿ ਜਦੋਂ ਕਮੈਂਟ ਪੜ੍ਹਦੇ ਹਾਂ ਕਿ ਤੁਸੀਂ ਵੀਡੀਓ ਨੂੰ ਪੂਰੀ ਸੁਣਦੇ ਹੋ, ਸਮਝਦੇ ਹੋ ਤੇ ਤੁਹਾਨੂੰ ਗੱਲਾਂ ਚੰਗੀਆਂ ਲੱਗਦੀਆਂ ਆ। ਸੋ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ, ਸਾਡੀਆਂ ਗੱਲਾਂ ਨੂੰ ਪਿਆਰ ਦੇ ਨਾਲ ਸੁਣਦੇ ਹੋ, ਸਮਝਦੇ ਹੋ। ਸੋ ਇਸੇ ਤਰ੍ਹਾਂ ਹਮੇਸ਼ਾ ਹੀ ਦਿਲ ਤੋਂ ਕੋਈ ਵੀ ਕੰਮ ਕਰੋਗੇ, ਕਰਮ ਹੋਇਆ ਚਾਹੇ ਕੋਈ ਕੰਮ ਹੋਇਆ, ਦਿਲ ਤੋਂ ਕਰੋਗੇ ਤੇ ਉਹ ਕੰਮ ਕਦੇ ਵਿਅਰਥਾ ਨਹੀਂ ਜਾਂਦਾ। ਸੋ ਮਿਹਨਤ ਦਾ ਫਲ ਪਰਮਾਤਮਾ ਜ਼ਰੂਰ ਦਿੰਦਾ। ਇੱਕ ਮਿਹਨਤ ਹੀ ਆ ਜੋ ਕਿ ਹਰ ਰੋਜ਼ ਤੁਸੀਂ ਇਹ ਸਮਾਂ ਕੀਮਤੀ ਕੱਢਦੇ ਹੋ। ਸੋ ਇੱਥੇ ਇੱਕ ਹੋਰ ਕਮੈਂਟ ਆਇਆ ਹੋਇਆ ਹੈ, ਕਹਿੰਦੇ ਨੇ ਕਿ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਤੇ ਅਸੀਂ ਹਰ ਰੋਜ਼ ਵੀਡੀਓ ਦੀ ਉਡੀਕ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ, ਦਿਲ ਤੋਂ ਸ਼ੁਕਰੀਆ ਜੀ ਕਿ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ ਤੇ ਵੀਡੀਓ ਦਾ ਇੰਤਜ਼ਾਰ ਕਰਦੇ ਹੋ। ਸੋ ਕੋਸ਼ਿਸ਼ ਰਹਿੰਦੀ ਹੈ ਕਿ ਰੋਜ਼ ਇੱਕ ਵੀਡੀਓ ਜ਼ਰੂਰ ਪਾਈਏ। ਸੋ ਬਾਕੀ ਕਈ ਵਾਰ ਬਿਜੀ ਹੋਈਦਾ ਜਾਂ ਕੋਈ ਕੰਮ ਇਹੋ ਜਿਹਾ ਆ ਜਾਂਦਾ ਜਿਹਦੇ ਕਾਰਨ ਟਾਈਮ ਨਹੀਂ ਮਿਲਦਾ ਜੀ। ਸੋ ਇੱਥੇ ਮਾਫੀ ਵੀ ਚਾਹੁੰਦੇ ਹਾਂ ਤੁਹਾਡੇ ਤੋਂ। ਸੋ ਹਮੇਸ਼ਾ ਹੀ ਇਸੇ ਤਰ੍ਹਾਂ ਹਰ ਰੋਜ਼ ਸਮਾਂ ਕੱਢਦੇ ਰਹੋਗੇ। ਇੱਕ ਗੱਲ ਹੈ ਇਹ ਮੰਨਣਯੋਗ ਹੈ ਕਿ ਜੇਕਰ ਤੁਸੀਂ ਹਰ ਰੋਜ਼ ਇਹ ਦਸ ਮਿੰਟ ਦਾ ਸਮਾਂ ਕੱਢਦੇ ਹੋ ਤੇ ਇਹ ਸਮਾਂ ਤੁਹਾਡਾ ਕਦੇ ਵੀ ਵਿਅਰਥਾ ਨਹੀਂ ਜਾਣਾ। ਮੁਸ਼ਕਲ ਸਮੇਂ ਇਹਨੇ ਤੁਹਾਡੀ ਗਵਾਹੀ ਭਰਨੀ ਹੈ। ਸੋ ਇਸੇ ਤਰ੍ਹਾਂ ਬਹਾਨੇ ਨਾਲ ਹੀ ਸਹੀ ਤੁਸੀਂ ਕਰਮ ਤਾਂ ਕਰਦੇ ਹੋ ਚੰਗਾ ਕਿ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨ ਸਮਝਣ ਦੀ ਇੱਕ ਕੋਸ਼ਿਸ਼ ਕਰਦੇ ਹੋ ਤੇ ਇਹ ਚੰਗੇ ਕਰਮ ਦੇ ਵਿੱਚ ਬਦਲਿਆ ਜਾਂਦਾ ਹੈ। ਸੋ ਇੰਨਾ ਕੁ ਸਮਾਂ ਹੀ ਹਰ ਰੋਜ਼ ਕੱਢ ਲਓਗੇ, ਕਿਉਂਕਿ ਅਕਲ ਯੁੱਗ ਹੈ, ਜੇਕਰ ਇਹਦੇ ਵਿੱਚ ਇੰਨਾ ਸਮਾਂ ਹੀ ਅਸੀਂ ਕੱਢ ਲਈਏ ਤਾਂ ਬਹੁਤ ਹੈ। ਕਹਿੰਦੇ ਕਿ ਇਬਾਦਤ ਤਾਂ ਢਾਈ ਮਿੰਟ ਦੀ ਹੀ ਬਹੁਤ ਆ, ਜੇਕਰ ਬੈਠ ਕੇ ਮਨ ਲਗਾ ਕੇ ਕਰ ਲਈ ਜਾਵੇ। ਮਨ ਲਗਾ ਕੇ ਢਾਈ ਮਿੰਟ ਦਾ ਹੀ ਸਿਮਰਨ ਕਰ ਲਓ ਤਾਂ ਇਨਸਾਨ ਪਾਰ ਹੋ ਸਕਦਾ ਹੈ। ਚੌਵੀਆਂ ਘੰਟਿਆਂ 'ਚੋਂ ਇੰਨਾ ਕੁ ਸਮਾਂ ਹੀ ਕੱਢਣਾ ਬਹੁਤ ਮੁਸ਼ਕਲ ਹੈ। ਸੋ ਕਰਮਾਂ ਵਾਲੀਆਂ ਰੂਹਾਂ ਨੇ ਜਿਹੜੀਆਂ ਕਿ ਇਹ ਸਮਾਂ ਇੰਨਾ ਪੰਜ ਦਸ ਮਿੰਟ ਦਾ ਕੱਢ ਰਹੀਆਂ ਹੈ ਹਰ ਰੋਜ਼। ਸੋ ਬਾਕੀ ਗੁਰੂ ਧਾਰਨਾ ਜ਼ਰੂਰ ਕਰੋ, ਨਾਮ ਸ਼ਬਦ ਦੀ ਕਮਾਈ ਜ਼ਰੂਰ ਕਰੋ, ਜਿਹਨੇ ਤੁਹਾਡੇ ਸਹਾਈ ਹੋਣਾ ਹੈ, ਅੰਗ ਸੰਗ ਰਹਿਣਾ ਹੈ, ਜਿਹਦੀ ਬਦੌਲਤ ਪਰਮਾਤਮਾ ਹਮੇਸ਼ਾ ਹੀ ਤੁਹਾਡੇ 'ਤੇ ਕਿਰਪਾ ਬਣਾ ਕੇ ਰੱਖੇਗਾ। ਸੋ ਨਾਮ ਦੀ ਕਮਾਈ ਜੋ ਹੈ, ਜੋ ਅਸੀਂ ਇਹ ਸੇਵਾ ਕਰਦੇ ਹਾਂ, ਇਹਦਾ ਇੱਕ ਹਿੱਸਾ ਜੇ ਮਿਲਦਾ ਹੈ, ਜੇਕਰ ਅਸੀਂ ਨਾਮ ਦੀ ਕਮਾਈ ਨਾਲ ਦੀ ਨਾਲ ਕਰਦੇ ਹਾਂ, ਪੰਜ ਮਿੰਟ ਸਿਮਰਨ ਵੀ ਬੈਠ ਕੇ ਕਰਦੇ ਹਾਂ ਤੇ ਦਸ ਗੁਣਾ ਵੱਧ ਉਹ ਮਾਲਕ ਕਿਰਪਾ ਕਰਦਾ ਹੈ। ਸੋ ਇਸ ਕਰਕੇ ਨਾਮ ਦੀ ਕਮਾਈ ਜ਼ਰੂਰ ਕਰਨੀ ਚਾਹੀਦੀ ਹੈ ਜੀ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਸੋ ਉਸ ਤੋਂ ਪਹਿਲਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਗੂਗਲ ਪੇ ਰਾਹੀਂ ਕੁਝ ਨਾ ਕੁਝ ਦਾਨ ਜ਼ਰੂਰ ਕਰਦੇ ਹੋ ਜੀ। ਸੋ ਮਾਲਕ ਹਮੇਸ਼ਾ ਹੀ ਤੁਹਾਡੇ ਤੇ ਕਿਰਪਾ ਬਣਾ ਕੇ ਰੱਖੇ ਕਿ ਜਿੰਨੇ ਵੀ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਸੁਣ ਕੇ ਅਮਲ ਕਰਦੇ ਆ, ਸੋ ਪਰਮਾਤਮਾ ਹਮੇਸ਼ਾ ਹੀ ਆਪਣੀ ਕਿਰਪਾ ਬਣਾ ਕੇ ਉਹਨਾਂ 'ਤੇ ਜ਼ਰੂਰ ਰੱਖਣਗੇ। ਸੋ ਜਦੋਂ ਅਸੀਂ ਫਿਕਰ ਕਰਕੇ ਇਹ ਸਮਾਂ ਕੱਢਦੇ ਹਾਂ, ਇਹ ਸਮਾਂ ਕਿਸੇ ਲੇਖੇ ਲਾਉਂਦੇ ਹਾਂ, ਸਾਰੀ ਦਿਹਾੜੀ 'ਚ ਅਸੀਂ ਪਤਾ ਨਹੀਂ ਕਿੰਨੀ ਵਾਰ ਝੂਠ ਤੂਫਾਨ ਬੋਲਦੇ ਹਾਂ, ਚੋਰੀ ਕਰਦੇ ਹਾਂ। ਸੋ ਇਹ ਜੋ ਝੂਠ ਬੋਲਿਆ ਜਾਂਦਾ ਹੈ, ਮਾੜਾ ਕਰਮ ਹੋ ਜਾਂਦਾ ਹੈ, ਜੇਕਰ ਉਹਦੇ ਲਈ ਅਸੀਂ ਨਾਲ ਦੀ ਨਾਲ ਪਰਮਾਤਮਾ ਦਾ ਵੀ ਨਾਮ, ਕਿਉਂਕਿ ਕਈਆਂ ਦਾ ਕੰਮ ਹੀ ਇਹੋ ਜਿਹਾ ਆ, ਕਹਿੰਦੇ ਨੇ ਕਿ ਸਾਨੂੰ ਉੱਥੇ ਝੂਠ ਬੋਲਣਾ ਹੀ ਪੈਂਦਾ। ਸੋ ਵੈਸੇ ਤਾਂ ਕੋਸ਼ਿਸ਼ ਇਹ ਕਰੋ ਇਮਾਨਦਾਰੀ ਨਾਲ ਕੰਮ ਕਰਨ ਦੀ, ਝੂਠ ਬੋਲਣ ਦੀ ਨੌਬਤ ਨਾ ਆਵੇ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰੋਗੇ, ਥੋੜ੍ਹੀ ਪਰੇਸ਼ਾਨੀ ਸ਼ੁਰੂਆਤ ਵਿੱਚ ਜ਼ਰੂਰ ਆਵੇਗੀ, ਪਰ ਜਿਸ ਦਿਨ ਉਹ ਮਾਲਕ ਨੇ ਤੁਹਾਡੇ ਤੋਂ ਖੁਸ਼ ਹੋ ਜਾਣਾ, ਇਹ ਤੁਹਾਡੀਆਂ ਆਦਤਾਂ ਦੇਖ ਕੇ ਇਹ ਸਾਰੀਆਂ ਪਰੇਸ਼ਾਨੀਆਂ ਦੇ ਹੱਲ ਉਹਨੇ ਆਪ ਹੀ ਕਰ ਦੇਣੇ। ਜਿਹੜੀ ਇੱਜ਼ਤ ਉਹ ਪਰਮਾਤਮਾ ਨੇ ਫਿਰ ਦਿਵਾਉਣੀ ਹੈ, ਉਹਦੇ ਨਾਲ ਦੀ ਰੀਸ ਨਹੀਂ। ਸੋ ਚੰਗੇ ਪਾਸੇ ਤੁਰੋਂਗੇ, ਮੁਸ਼ਕਲ ਜ਼ਰੂਰ ਆਵੇਗੀ, ਘੇਰੇਗੀ ਤੁਹਾਨੂੰ, ਪਰੇਸ਼ਾਨ ਕਰੇਗੀ, ਪਰ ਕਦੇ ਘਬਰਾਓ ਨਾ, ਕਿਉਂਕਿ ਇਹ ਮੁਸ਼ਕਲ ਵਿੱਚੋਂ ਪਰਮਾਤਮਾ ਨੇ ਕੱਢ ਲੈਣਾ ਤੁਹਾਡੀਆਂ ਨੇਕੀਆਂ ਦੇਖ ਕੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਸਾਨੂੰ ਇਹਨਾਂ ਸਮਿਆਂ ਵਿੱਚ ਕਰਨਾ ਕੀ ਚਾਹੀਦਾ ਜਦੋਂ ਮਨ ਪਰੇਸ਼ਾਨ ਹੁੰਦਾ ਹੈ, ਟੈਨਸ਼ਨਾਂ ਜ਼ਿਆਦਾ ਰਹਿੰਦੀਆਂ, ਸਾਰੀ ਦਿਹਾੜੀ ਮਨ ਵਿੱਚ ਉਹੀ ਗੱਲਾਂ ਚੱਲਦੀਆਂ ਰਹਿੰਦੀਆਂ ਆ, ਇੱਧਰੋਂ ਵੀ ਟੈਨਸ਼ਨ, ਇੱਧਰੋਂ ਵੀ, ਅਤੇ ਬਾਕੀ ਸੋਚ ਸੋਚ ਕੇ ਮਨ ਜ਼ਿਆਦਾ ਖਰਾਬ ਹੁੰਦਾ ਹੈ। ਸੋ ਉੱਥੇ ਇੱਕ ਕਰਮ ਕਰੋ ਕਿ ਕਦੇ ਵੀ ਵਿਹਲੇ ਨਾ ਬੈਠੋ। ਸੋ ਜਦੋਂ ਤੁਸੀਂ ਵਿਹਲੇ ਬੈਠੋਗੇ ਤਾਂ ਇਹ ਟੈਨਸ਼ਨਾਂ ਤੁਹਾਡੀ ਸਿਹਤ ਵੀ ਖਰਾਬ ਕਰਨਗੀਆਂ ਅਤੇ ਤੁਹਾਡੀ ਜ਼ਿੰਦਗੀ ਤਬਾਹ ਕਰ ਦੇਣਗੀਆਂ, ਕਿਉਂਕਿ ਇਹ ਟੈਨਸ਼ਨਾਂ ਕਦੇ ਵੀ ਪਰਮਾਤਮਾ ਨਾਲ ਜੁੜਨ ਨਹੀਂ ਦਿੰਦੀਆਂ। ਸੋ ਵਿਹਲਾ ਇਨਸਾਨ ਕਦੇ ਵੀ ਨਾ ਪਰਮਾਤਮਾ ਨੂੰ ਪਾ ਸਕਦਾ ਹੈ ਅਤੇ ਨਾ ਹੀ ਇਹ ਟੈਨਸ਼ਨਾਂ ਨੂੰ ਜੀਂਦੇ ਜੀ ਭਜਾ ਸਕਦਾ। ਜੇਕਰ ਭੱਜ ਸਕਦੀਆਂ ਹੈ ਤਾਂ ਸਿਰਫ ਇੱਥੇ ਇਹੀ ਕੰਮ ਕਰੋ ਕਿ ਕੰਮ ਜ਼ਰੂਰ ਕਰੋ, ਆਪਣੇ ਆਪ ਨੂੰ ਬੀਜੀ ਰੱਖੋ ਕੰਮਕਾਰ ਦੇ ਵਿੱਚ। ਜੇਕਰ ਥੋੜ੍ਹਾ ਹੈ ਕੰਮ, ਉਹਨੂੰ ਹੌਲੀ ਹੌਲੀ ਦਿਨ ਵਿੱਚ ਕਰਨ ਦੀ ਕੋਸ਼ਿਸ਼ ਕਰੋ, ਇੱਕ ਵਾਰ ਕੰਮ ਫਰੀ ਕਰਕੇ ਨਾ ਬੈਠੋ। ਸੋ ਜਦੋਂ ਇੱਕ ਵਾਰ 'ਚ ਹੀ ਅਸੀਂ ਕੰਮ ਨਿਬੇੜ ਕੇ ਘਰ ਦਾ ਹੀ ਲਾ ਲਓ ਬੈਠ ਜਾਂਦੇ ਹਾਂ ਅਤੇ ਸਾਰੀ ਦਿਹਾੜੀ ਫਿਰ ਉਹੀ ਸੋਚ ਵਿਚਾਰ ਵਿੱਚ ਫਸੇ ਰਹਿੰਦੇ ਹਾਂ। ਸੋ ਹੌਲੀ ਹੌਲੀ ਕਰਕੇ ਕੋਈ ਨਾ ਕੋਈ ਕੰਮ ਘਰ ਵਿੱਚ ਕਰਦੇ ਰਿਹਾ ਕਰੋ। ਆਪਣੇ ਆਪ ਨੂੰ ਜਿੰਨਾ ਬਿਜੀ ਰੱਖੋਗੇ, ਉਨਾ ਹੀ ਤੁਸੀਂ ਇਹਨਾਂ ਪਰੇਸ਼ਾਨੀਆਂ ਤੋਂ ਬਚ ਜਾਓਗੇ। ਅਤੇ ਨਾਲ ਪਰਮਾਤਮਾ ਦੀ ਸੇਵਾ ਸਿਮਰਨ ਜ਼ਰੂਰ ਕਰਨਾ ਹੈ, ਸ਼ੁਕਰਾਨਾ ਜ਼ਰੂਰ ਕਰਨਾ ਹੈ, ਕੋਈ ਨਾ ਕੋਈ ਕੰਮ ਕਰਨਾ ਸ਼ੁਰੂ ਕਰ ਦਿਓ।
ਖਾਸ
ਕਰਕੇ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ, ਕਿਉਂਕਿ ਬੰਦਿਆਂ ਨੇ ਤਾਂ ਕੰਮਾਂ 'ਤੇ ਨਿਕਲ ਜਾਣਾ ਹੁੰਦਾ, ਉਹਨਾਂ ਦਾ ਦਿਨ ਨਿਕਲ ਜਾਂਦਾ ਹੈ, ਟੈਨਸ਼ਨਾਂ ਉਹਨਾਂ ਨੂੰ ਵੀ ਰਹਿੰਦੀਆਂ, ਪਰ ਦਿਨ ਜੋ ਹੈ ਉਹ ਕੰਮ ਵਿੱਚ ਨਿਕਲ ਜਾਂਦਾ, ਇੱਧਰ ਉੱਧਰ ਧਿਆਨ ਰਹਿੰਦਾ ਹੈ ਕਿ ਆਹ ਵੀ ਕੰਮ ਕਰਨਾ, ਆਹ ਸਾਡਾ ਫਰਜ਼ ਹੈ, ਇੰਨੇ ਸਮੇਂ 'ਚ ਇੰਨਾ ਕੰਮ ਕਰਨਾ ਹੈ। ਸੋ ਇਸੇ ਤਰ੍ਹਾਂ ਜੇਕਰ ਔਰਤਾਂ ਵੀ ਆਪਣੇ ਆਪ ਨੂੰ ਥੋੜ੍ਹਾ ਬਿਜੀ ਕਰ ਲੈਣ, ਕੋਈ ਨਾ ਕੋਈ ਕੰਮ ਸਿਲਾਈ ਕਢਾਈ ਕਰਦੇ ਰਿਹਾ ਕਰੋ, ਘਰ ਵਿੱਚ ਕੋਈ ਕੰਮ ਚਲਾਓ, ਕੋਈ ਸੋਚ ਵਿਚਾਰ ਕਰੋ ਕਿ ਅਸੀਂ ਕੁਛ ਕਰਨਾ ਜ਼ਿੰਦਗੀ ਵਿੱਚ।
ਜਦੋਂ ਤੁਸੀਂ
ਸੋਚ ਇਹੋ ਜਿਹੀ ਰੱਖੋਗੇ ਤਾਂ ਪਰਮਾਤਮਾ ਨੇ ਕਿਰਪਾ ਕਰ ਹੀ ਦੇਣੀ, ਬਰਕਤ ਪਾ ਹੀ ਦੇਣੀ ਆ। ਸੋ ਜੇਕਰ ਅਸੀਂ ਆਪਣੀ ਗੱਲ ਕਰੀਏ, ਅਸੀਂ ਇੰਨਾ ਕੁ ਕੰਮ ਕੀਤਾ ਹੋਇਆ ਆ ਜਿਹਦੇ ਨਾਲ ਇਹ ਤਜਰਬਾ ਸਿੱਖ ਲਿਆ ਆ ਕਿ ਕਿਹੜੇ ਟਾਈਮ 'ਤੇ ਕੀ ਕਰਨਾ ਚਾਹੀਦਾ ਆ। ਸੋ ਮਾਲਕ ਦੀ ਕਿਰਪਾ ਨੂੰ ਵੀ ਹਾਸਲ ਕਰ ਸਕਦੇ, ਕੰਮ ਕਰਦੇ ਕਰਦੇ ਉਹਦਾ ਗੁਣਗਾਨ ਗਾਓ, ਸੋ ਨਾਮ ਸਿਮਰਦੇ ਜਾਓ, ਉੱਠਦੇ ਬਹਿੰਦੇ ਪਰਮਾਤਮਾ ਨੂੰ ਧਿਆਉਂਦੇ ਰਹੋ, ਮਨ ਵਿੱਚ ਜਵਾਬ ਸਵਾਲ ਪਰਮਾਤਮਾ ਨਾਲ ਕਰਦੇ ਰਹੋ ਅਤੇ ਉਹ ਮਾਲਕ ਦੀ ਕਦੋਂ ਕਿਰਪਾ ਹੋ ਜਾਣੀ ਆ, ਕਮਾਈਆਂ 'ਚ ਬਰਕਤਾਂ ਪਾ ਦੇਣੀਆਂ, ਇਹ ਤੁਹਾਨੂੰ ਵੀ ਪਤਾ ਨਹੀਂ ਚੱਲਣਾ। ਸੋ ਕੋਸ਼ਿਸ਼ ਕਰਨੀ ਪਵੇਗੀ, ਇੱਕ ਕਦਮ ਵਧਾ ਕੇ ਦੇਖੋ, ਹਿੰਮਤ ਉਹ ਪਰਮਾਤਮਾ ਆਪ ਦੇ ਦਿੰਦਾ ਹੈ। ਸੋ ਕਦੇ ਵੀ ਫ੍ਰੀ ਨਹੀਂ ਬਹਿਣਾ। ਜਦੋਂ ਫ੍ਰੀ ਬੈਠੋਗੇ ਤੇ ਇਹ ਸਭ ਕੁਝ ਤੁਹਾਡੇ ਨਾਲ ਇਸੇ ਤਰ੍ਹਾਂ ਹੁੰਦਾ ਰਹੇਗਾ ਜੇਕਰ ਆਪਣੇ ਆਪ ਨੂੰ ਬਿਜੀ ਕਰੋਗੇ। ਸੋ ਫ੍ਰੀ ਟਾਈਮ ਪਰਮਾਤਮਾ ਲਈ ਸਮਾਂ ਕੱਢੋ, ਸਤਸੰਗ ਸੁਣੋ, ਨਾਮ ਦੀ ਕਮਾਈ ਕਰੋ। ਜਦੋਂ ਵੀ ਟਾਈਮ, ਇਹ ਨਹੀਂ ਦੇਖਣਾ ਹੈ ਕਿ ਸਵੇਰ ਦੇ ਟਾਈਮ ਹੀ ਨਾਮ ਜਪਿਆ ਜਾਂਦਾ ਜਾਂ ਸ਼ਾਮ ਦੇ, ਜਦੋਂ ਵੀ ਟਾਈਮ ਮਿਲਦਾ ਉਦੋਂ ਹੀ ਬੈਠ ਜਾਓ। ਹੁਣ ਸਵੇਰ ਦਾ ਸਮਾਂ ਆਪਾਂ ਸੋਚਿਆ, ਟਾਈਮ ਨਹੀਂ ਮਿਲਿਆ, ਸ਼ਾਮ ਨੂੰ ਨਹੀਂ ਟਾਈਮ ਮਿਲਿਆ, ਫਿਰ ਉਹ ਆਪਣਾ ਦਿਨ ਇੱਦਾਂ ਹੀ ਨਿਕਲ ਜਾਂਦਾ। ਸੋ ਇਸ ਕਰਕੇ ਜਦੋਂ ਵੀ ਦਿਨ ਵਿੱਚ ਟਾਈਮ ਮਿਲਦਾ ਉਦੋਂ ਹੀ ਬੰਦਗੀ ਕਰਨ ਬਹਿ ਜਾਓ। ਪਰਮਾਤਮਾ ਦਾ ਨਾਮ ਲੈਣ ਲੱਗੇ ਕਦੇ ਵੀ ਟਾਈਮ ਨਹੀਂ ਦੇਖਣਾ ਕਿ ਅਸੀਂ ਇਸ ਟਾਈਮ ਦੇ ਵਿੱਚ ਹੀ ਬੰਦਗੀ ਕਰਨੀ ਆ। ਸੋ ਫਿਰ ਤਾਂ ਔਖਾ ਕਰ ਲੈਂਦੇ ਹਾਂ ਅਸੀਂ, ਇਹ ਕਰਮ ਹੀ ਨਹੀਂ ਕਰ ਸਕਦੇ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਐਕਸਰਸਾਈਜ਼ ਕਰੋ। ਜਿੰਨੀ ਮਿਹਨਤ ਕਰੋਗੇ, ਸਰੀਰ ਨੂੰ ਤੋੜੋਗੇ, ਉਨਾ ਹੀ ਤੁਸੀਂ ਦੁੱਖਾਂ ਤੋਂ ਵੀ ਬਚੋਗੇ ਤੇ ਤੰਦਰੁਸਤ ਰਹੋਗੇ। ਸੋ ਸਰੀਰ ਨੂੰ ਦੁੱਖ ਨਹੀਂ ਲੱਗਦੇ, ਜਾਨਲੇਵਾ ਜਿਨ੍ਹਾਂ ਨੂੰ ਦੁੱਖਾਂ ਨੂੰ ਕਹਿ ਦਿੱਤਾ ਜਾਂਦਾ। ਸੋ ਜੇਕਰ ਤੁਸੀਂ ਮਿਹਨਤ ਕਰਦੇ ਹੋ, ਸਰੀਰ ਨੂੰ ਕਸ਼ਟ ਥੋੜ੍ਹਾ ਜਿਹਾ ਦੇ ਲੈਂਦੇ ਹੋ।